ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਲੱਖੀ ਸ਼ੇਰਗਿੱਲ। ਅੱਜ ਜੀ ਭਰਾਵਾਂ ਨਾਲ ਗੱਲ ਹੋਈ ਸੀ ਬਾਈ ਹਰਜਿੰਦਰ ਸਿੰਘ ਬਾਰੇ। ਵੀਰ ਆਪਣਾ ਸਿੰਘ ਚੜ੍ਹਦੀ ਕਲਾ 'ਚ ਹੈਗਾ। ਅੰਦਰੋਂ ਉਹਨੇ ਫੋਨ ਕੀਤਾ ਸੀਗਾ, ਚੜ੍ਹਦੀ ਕਲਾ 'ਚ ਹੈਗਾ ਜਮਾਂ। ਉਹਨੂੰ ਭਰਾ ਨੂੰ ਦੱਸ ਵੀ ਦਿੱਤਾ ਵੀ ਵੀਰੇ ਡੋਲੀਂ ਨਾ, ਤੇਰੇ ਵਾਸਤੇ ਸਾਰੀ ਦੁਨੀਆ ਹੀ ਹਾਂ ਦਾ ਨਾਅਰਾ ਮਾਰਦੀ ਪਈ ਆ ਵੀ ਤੇਰੇ ਪੱਖ 'ਚ ਖੜ੍ਹੀ ਹੈਗੀ। ਤੇ ਅੱਜ ਇਕੱਠ ਵੀ ਹੋਇਆ ਸੀਗਾ ਤੇ ਉੱਥੇ ਆਪਣੇ ਏਰੀਏ ਦੇ ਲੋਕਲ ਮੰਨੀ ਪਰਮੰਨੀ ਕੰਪਨੀ, ਗਿਲਸਨ ਕੰਪਨੀ ਵਾਲੇ ਵੀਰ ਦੱਸਿਆ ਜਾਂਦਾ ਵੀ ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈਗਾ ਬਾਈ ਦੇ ਹੱਕ 'ਚ, ਵੀ ਆਪਾਂ ਬਾਈ ਨੂੰ ਕਿਸੇ ਹਿਸਾਬ ਨਾਲ ਬਾਈ ਦੀ ਸਪੋਰਟ ਕਰੀਏ। ਤੇ ਹੋਰ ਵੀ ਭਰਾ ਵੱਧ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹੈਗੇ। ਬਾਈ ਠੀਕ ਆ। ਤੇ ਅੱਜ ਐਤਵਾਰ ਆ ਸਾਡੇ ਕੋਲੇ, ਕੱਲ੍ਹ ਨੂੰ ਸੋਮਵਾਰ ਨੂੰ ਮੈਨੂੰ ਲੱਗਦਾ ਕੋਈ ਆਪਣਾ ਵਕੀਲ ਹੋ ਜਾਣਾ ਵੀਰ ਦਾ, ਤੇ ਸ਼ਾਮ ਨੂੰ ਆਪਾਂ ਨੂੰ ਸ਼ਾਮ ਤੱਕ ਪਤਾ ਲੱਗ ਜਾਣੀ ਅਪਡੇਟ। ਤਾਂ ਕਰਕੇ ਅਫਵਾਹਾਂ ਤੋਂ ਬਚੋ। ਕੋਈ ਵੀ ਸੋਸ਼ਲ ਮੀਡੀਆ ਤੇ ਜਾਂ ਕੋਈ ਵੀ ਚੈਨਲ ਵਾਲਾ ਕੋਈ ਵੀਡੀਓ ਪਾ ਰਿਹਾ ਵੀ ਐਂ ਹੋ ਗਿਆ ਜੀ, ਐਂ ਹੋ ਗਿਆ, ਹਜੇ ਕੁਛ ਨਹੀਂ ਹੋਇਆ। ਵੀਰ ਚੜ੍ਹਦੀ ਕਲਾ 'ਚ ਆ, ਪ੍ਰਮਾਤਮਾ ਵੀਰ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ। ਕੋਈ ਵੀ ਅਪਡੇਟ ਹੋਈ ਤੁਹਾਡੇ ਨਾਲ ਸ਼ੇਅਰ ਕਰਾਂਗੇ। ਧੰਨਵਾਦ ਜੀ।